ਹਾਂਜੀ, ਆਹ ਦੇਖ ਲਓ ਯਾਰ, ਆਹ ਕਰਤੂਤ ਆ ਆਪਣੀ ਬਾਈ। ਆਹ ਦੇਖ ਲਾ, ਆਹ ਕਿੱਡੇ ਕਿੱਡੇ ਦਰਖਤ ਆ, ਉਹ ਦੇਖ ਲਾ ਟਾਹਲੀਆਂ ਧੁਰ ਤੱਕ ਸਾਰੀਆਂ ਮਚਾਈਆਂ ਪਈਆਂ, ਥੱਲੇ ਛੋਟੀਆਂ ਵੀ ਸੀ, ਉਹ ਜਮਾਂ ਹੀ ਫਨਾਹ ਕਰਤੀਆਂ। ਦੇਖ ਲਓ, ਕਣਕ ਦੇ ਨਾੜ ਨੂੰ ਵੈਸੇ ਹੀ ਲੋੜ ਨਹੀਂ ਪੈਂਦੀ ਯਾਰ ਅੱਗ ਲਾਉਣ ਦੀ। ਇਹ ਵੈਸੇ ਇੱਕ ਵਾਰੀ ਬਾਅਦ ਤਾਂ ਵਿੱਚ ਹੀ ਗਲ ਜਾਂਦਾ ਇਹ। ਪਰ ਫੇਰ ਵੀ ਆਪਾਂ ਦੇਖ ਲਓ ਯਾਰ ਵੀ ਕਿੰਨੇ ਤਾਂ ਆਪਾਂ ਜੀਵ ਜੰਤੂ ਮਾਰ ਦਿੰਨੇ ਆ ਬੱਚੇ ਯਾਰ ਮਿੱਟੀ ਦੇ, ਕਿੰਨਾ ਧਰਤੀ ਦਾ ਕਣ ਮਚਾ ਦਿੰਨੇ ਆ, ਤੱਤ ਮਾਰ ਦਿੰਨੇ ਆ ਵਿੱਚੋਂ, ਤੇ ਕਿੰਨੇ ਦਰਖਤ ਫੂਕ ਦਿੰਨੇ ਆ, ਤੇ ਪਤਾ ਨਹੀਂ ਕਿੰਨੀਆਂ ਕੁ ਟਟੀਹਰੀਆਂ ਦੇ ਬੱਚੇ ਆਂਡੇ ਆਪਾਂ ਸਾੜ ਫੂਕ ਦਿੰਨੇ ਆ। ਤੇ ਫਿਰ ਰੱਬ ਦੇ ਘਰ ਤੋਂ ਆਪਾਂ ਦਾਤਾਂ ਮੰਗਦੇ ਆ। ਦੋ ਵੇਲੇ ਆਪਾਂ ਜਾਏ ਗੁਰੂ ਘਰ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਸਾਨੂੰ ਚਾਰ ਚੁਫੇਰੋਂ ਠੰਡੀਆਂ ਹਵਾਵਾਂ ਆਉਣ, ਕੋਈ ਤੱਤਾ ਬੁੱਲਾ ਨਾ ਆਵੇ। ਤੇ ਆਹ ਤੱਤੀਆਂ ਹਵਾਵਾਂ ਨਾਲ ਫੂਕ ਹੀ ਦਿੱਤੇ ਯਾਰ, ਉਹ ਕਿੱਡੀ ਨਿੰਮ ਉੱਤੋਂ ਸਾਰੀ ਉਹ ਤਾਂ ਫੂਕਤੀ ਆ ਸਾਰੇ। ਬਹੁਤ ਮੈਂ ਹੋਰ ਵੀ ਦੇਖਦਾ, ਸੈਂਕੜੇ ਥਾਵਾਂ ਦੇ ਉੱਤੇ ਲੋਕਾਂ ਨੇ ਐਤਕੀਂ ਅੱਗ ਲਾਈ ਆ ਬਈ। ਰੱਬ ਦਾ ਵਾਸਤਾ, ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਟੋਏ ਪੱਟ ਰਹੇ ਹੋ, ਜੜ੍ਹਾਂ ਪੱਟ ਰਹੇ ਹੋ ਆਪਦੀਆਂ। ਬਖਸ਼ ਦਿਓ। ਇਹ ਕਾਦਰ ਨੇ, ਕੁਦਰਤ ਨੇ ਜਿੱਥੇ ਤੁਹਾਡੇ ਲਈ ਇਹ ਧਰਤੀ ਛੱਡੀ ਆ, ਧਰਤੀ ਤੁਹਾਡੇ ਲਈ ਇਹ ਬਣਾਈ ਆ, ਤੁਹਾਨੂੰ ਜਨਮ ਦਿੱਤਾ, ਤੁਹਾਨੂੰ ਪਾਲਣ ਲਈ, ਤੁਹਾਡੇ ਖਾਣ ਲਈ ਕੁੱਲ ਚੀਜ਼ ਦਿੱਤੀ ਹੈ। ਇਹ ਧਰਤੀ ਤੁਹਾਡੀ ਇਕੱਲਿਆਂ ਦੀ ਨਹੀਂ, ਇਹ ਸਾਰੀ ਸ੍ਰਿਸ਼ਟੀ ਇੱਥੇ ਜੀਵ ਜੰਤੂ ਦੀ, ਪਸ਼ੂ ਪੰਛੀਆਂ ਦੀ। ਆਹ ਜਿੰਨੇ ਦਰਖਤ ਨੇ, ਰੁੱਖ ਨੇ ਵੀ ਜੜ ਜੂਨੀ ਚ ਆਉਂਦੇ ਨੇ ਬਾਈ, ਇਹ ਗੁਰਬਾਣੀ ਕਹਿੰਦੀ ਹੈ। ਇਹਨਾਂ ਦਾ ਵੀ ਜੀਵਨ ਆ, ਇਹਨਾਂ ਦੇ ਲਈ ਵੀ ਕੁਝ ਛੱਡ ਦਿਓ ਯਾਰ। ਕਿਉਂ ਆਪਣਾ ਆਉਣ ਵਾਲਾ ਭਵਿੱਖ ਤਬਾਹ ਕਰ ਰਹੇ ਹੋ?